ਜੰਗਲਾਤ ਜ਼ਮੀਨ ਦੇ ਘਪਲੇ ਦੇ ਵਿੱਚ ਇੱਕ ਕਰੋੜਾਂ ਦਾ ਜਿਹੜਾ ਗਬਨ ਕੀਤਾ ਗਿਆ, ਉਸ ਨੂੰ ਲੈ ਕੇ ਕਾਂਗਰਸ ਸਰਕਾਰ ਵੇਲੇ ਇਹ ਘਪਲਾ ਹੋਇਆ ਤੇ ਉਦੋਂ ਹੀ ਵੀਹ ਸੌ ਇੱਕੀ ਦੇ ਵਿੱਚ ਇੱਕ ਐਫ ਆਈ ਆਰ ਵੀ ਦਰਜ ਹੁੰਦੀ ਹੈ, ਮੁਕੱਦਮਾ ਦਰਜ ਹੁੰਦਾ ਹੈ। ਉਸ ਤੋਂ ਬਾਅਦ ਉਸ ਮੁਕੱਦਮੇ ਨੂੰ ਲੈ ਕੇ ਤਫਤੀਸ਼ ਵੀ ਲਗਾਤਾਰ ਚੱਲਦੀ ਰਹਿੰਦੀ ਹੈ। ਫਿਰ ਮੁਲਜ਼ਮਾਂ ਦੀ ਪਛਾਣ ਹੋਈ ਕਿ ਇਸ ਘਪਲੇ ਵਿੱਚ ਸ਼ਾਮਲ ਕੌਣ-ਕੌਣ ਸੀ, ਕਿਸ ਨੇ ਕੀਤਾ, ਔਰ ਸਥਾਨਕ ਲੀਡਰਾਂ ਨੇ ਵੀ ਇਸ ਦੇ ਉੱਤੇ ਖੂਬ ਸਿਆਸਤ ਕੀਤੀ। ਔਰ ਦਰਅਸਲ ਇਸ ਮਾਮਲੇ ਦੇ ਵਿੱਚ ਹੁਣ ਜਿਹੜੇ ਸਿੱਟੇ ਨਿਕਲੇ ਨੇ, ਉਸ ਦੇ ਬਾਰੇ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਅਖਬਾਰਾਂ ਦੀਆਂ ਸੁਰਖੀਆਂ ਬਣ ਗਿਆ ਇਹ ਮੁੱਦਾ ਉਦੋਂ ਜਦੋਂ ਇਹ ਘਪਲਾ ਹੋਇਆ ਸੀ। ਫਿਰ ਇਸ ਨੂੰ ਉਜਾਗਰ ਕਰਨ ਦੇ ਲਈ ਵੀ ਜਦੋਜਹਿਦ ਸਥਾਨਕ ਲੋਕਾਂ ਦੇ ਵੱਲੋਂ ਕਾਫੀ ਕੀਤੀ ਗਈ। ਫਿਰ ਜਾ ਕੇ ਇਸ ਮਸਲੇ ਦੇ ਵਿੱਚ ਹੁਣ ਕੋਈ ਨਾ ਕੋਈ ਸਿੱਟਾ ਨਿਕਲਦਾ ਦਿਖਾਈ ਦੇ ਰਿਹਾ ਹੈ। ਹੁਣ ਸਿੱਟਾ ਕੀ ਨਿਕਲਿਆ? ਛੇ ਕਰੋੜ ਰੁਪਏ ਤੋਂ ਵੱਧ ਰਾਸ਼ੀ ਮੁਲਜ਼ਮਾਂ ਨੇ ਜਮ੍ਹਾਂ ਕਰਵਾ ਦਿੱਤੀ ਹੈ, ਮੋੜ ਦਿੱਤੀ ਹੈ। ਔਰ ਇਹ ਇੱਕ ਨਵਾਂ ਰਿਵਾਜ ਚੱਲ ਪਿਆ ਹੈ ਕਿ ਪਹਿਲਾਂ ਘਪਲਾ ਕਰੋ, ਜਿਵੇਂ ਕਿ ਤਾਜ਼ਾ ਉਦਾਹਰਨ ਮੋਹਾਲੀ ਜ਼ਿਲ੍ਹੇ ਦੀ ਇੱਕ ਦਿੱਤੀ ਜਾ ਸਕਦੀ ਹੈ ਕਿ ਅਮਰੂਦ ਬਾਗ ਸਕੈਮ ਕੀਤਾ ਗਿਆ। ਪਹਿਲਾਂ ਤਾਂ ਮੁਲਜ਼ਮਾਂ ਨੇ, ਜਿਸ ਦੇ ਵਿੱਚ ਆਈਏਐਸ ਅਫਸਰਾਂ ਦੀਆਂ ਪਤਨੀਆਂ ਵੀ ਸ਼ਾਮਲ ਸੀ, ਉਸ ਦੇ ਵਿੱਚ ਹੋਰ ਲੋਕ ਵੀ ਰਸੂਖਦਾਰ ਸ਼ਾਮਲ ਸੀ। ਪਹਿਲਾਂ ਤੇ ਉਹਨਾਂ ਨੇ ਘਪਲਾ ਕੀਤਾ, ਪਹਿਲਾਂ ਤਾਂ ਸਰਕਾਰੀ ਖਜ਼ਾਨੇ ਨੂੰ ਚੂਨਾ ਲਾਇਆ ਗਿਆ, ਮੁਆਵਜ਼ੇ ਹਾਸਲ ਕੀਤੇ ਗਏ ਟੇਢੇ ਢੰਗ ਨਾਲ, ਤੇ ਜਦੋਂ ਸ਼ਾਮਤ ਆਈ, ਕਾਨੂੰਨ ਦਾ ਡੰਡਾ ਚੱਲਿਆ ਕੁਝ ਲੋਕਾਂ ਦੀ ਪੈਰਵਾਈ ਤੋਂ ਬਾਅਦ, ਜਦੋਂ ਸਰਕਾਰ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਨ ਲੱਗੀ ਤਾਂ ਉਹਨਾਂ ਮੁਲਜ਼ਮਾਂ ਨੇ ਹੱਥ ਖੜੇ ਕਰ ਦਿੱਤੇ ਤੇ ਅਦਾਲਤਾਂ 'ਚ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਅਸੀਂ ਉਹ ਰਾਸ਼ੀ ਜਿਹੜੀ ਮੁਆਵਜ਼ੇ ਦੇ ਰੂਪ 'ਚ ਲਈ ਸੀ, ਘਪਲਾ ਕੀਤਾ ਸੀ, ਉਹ ਮੋੜਨ ਲਈ ਤਿਆਰ ਹਾਂ। ਇਸੇ ਤਰ੍ਹਾਂ ਦੀ ਉਦਾਹਰਨ ਹੁਣ ਜੰਗਲਾਤ ਜ਼ਮੀਨ ਘਪਲੇ 'ਚ ਸ਼ਾਮਲ ਜਿਹੜੀ ਹੈ ਸਾਹਮਣੇ ਆਈ ਹੈ। ਇਸ ਦੇ ਵਿੱਚ ਵੀ ਮੁਲਜ਼ਮਾਂ ਨੇ ਛੇ ਕਰੋੜ ਸੈਂਤੀ ਲੱਖ ਰੁਪਈਆ ਦੱਸਿਆ ਜਾ ਰਿਹਾ ਕਿ ਜਿਹੜਾ ਉਹਨਾਂ ਨੇ ਜਮ੍ਹਾਂ ਕਰਵਾ ਦਿੱਤਾ ਹੈ, ਇਹ ਜਾਣਕਾਰੀ ਹੈ। ਤਾਂ ਉਹ ਮੁਲਜ਼ਮ ਕੌਣ-ਕੌਣ ਨੇ, ਕੌਣ-ਕੌਣ ਸ਼ਾਮਲ ਸੀ ਤੇ ਇਸ ਮਾਮਲੇ ਦੇ ਵਿੱਚ ਇਹ ਮਸਲਾ ਵੀ ਜਿਹੜਾ ਆ ਉਹ ਰੂਪਨਗਰ ਦਾ, ਰੋਪੜ ਦਾ। ਉੱਥੋਂ ਦੇ ਜਿਹੜੇ ਮੌਜੂਦਾ ਵਿਧਾਇਕ ਨੇ dinesh chadha, ਉਹਨਾਂ ਦੇ ਵੱਲੋਂ ਇਸ ਮਸਲੇ ਦੇ ਵਿੱਚ ਫੇਸਬੁੱਕ ਦੇ ਉੱਤੇ ਬਕਾਇਦਾ ਲਾਈਵ ਆ ਕੇ ਜਾਣਕਾਰੀ ਵੀ ਦਿੱਤੀ ਗਈ ਔਰ ਇਹ ਮਸਲਾ ਵਿਧਾਨ ਸਭਾ ਦੇ ਸੈਸ਼ਨ ਦੇ ਦੌਰਾਨ ਵੀ ਗੂੰਜਿਆ ਸੀ। ਉਸ ਵਕਤ ਵੀ ਇਸ ਗੱਲ ਨੂੰ ਉਜਾਗਰ ਕੀਤਾ ਗਿਆ ਸੀ ਵਿਧਾਇਕ ਵੱਲੋਂ ਕਿ ਇਸ ਮਾਮਲੇ ਦੇ ਵਿੱਚ ਪੈਰਵਾਈ ਹੈ ਜਿਹੜੀ ਉਹ ਜਲਦੀ ਤੋਂ ਜਲਦੀ ਕਾਰਵਾਈ ਹੋਣੀ ਚਾਹੀਦੀ ਹੈ। ਹੁਣ ਇਸ ਮਾਮਲੇ ਦੇ ਵਿੱਚ ਸਿੱਟਾ ਇਹ ਨਿਕਲ ਰਿਹਾ ਹੈ। ਪੰਜਾਬੀ ਜਾਗਰਣ ਦੇ ਵਿੱਚ ਛਪੀ ਖਬਰ, ਲਖਵੀਰ ਖਾਬੜਾ ਨੇ ਪੱਤਰਕਾਰ, ਉਹਨਾਂ ਦੇ ਖਬਰ ਛਾਪੀ ਹੈ ਕਿ ਮੁਲਜ਼ਮਾਂ ਨੇ ਜੰਗਲਾਤ ਜ਼ਮੀਨ ਘੁਟਾਲੇ ਮਾਮਲੇ 'ਚ ਜਮ੍ਹਾਂ ਕਰਵਾਏ ਨੇ ਛੇ ਦਸ਼ਮਲਵ ਸੈਂਤੀ ਕਰੋੜ ਰੁਪਏ। ਚੁਰੰਜਾ ਏਕੜ ਅੱਠ ਮਰਲੇ ਜ਼ਮੀਨ ਦੇ ਸੌਦੇ 'ਚ ਬੇਨਿਯਮੀਆਂ ਕੀਤੀਆਂ ਗਈਆਂ ਸੀ। ਜ਼ਮੀਨ ਮਾਲਕਾਂ ਤੇ ਹੋਰ ਅਧਿਕਾਰੀਆਂ ਖਿਲਾਫ ਵੀ ਮਾਮਲਾ ਦਰਜ ਕੀਤਾ ਗਿਆ ਸੀ। ਜੰਗਲਾਤ ਵਿਭਾਗ ਦੀ ਗੈਰ ਜੰਗਲਾਤ ਜ਼ਮੀਨ ਨੂੰ ਧੋਖੇ ਨਾਲ ਵੇਚ ਕੇ ਸਰਕਾਰ ਨੂੰ ਕਰੋੜਾਂ ਦਾ ਨੁਕਸਾਨ ਪਹੁੰਚਾਇਆ ਗਿਆ। ਮੁਲਜ਼ਮਾਂ ਨੇ ਹਾਈ ਕੋਰਟ ਦੇ ਹੁਕਮਾਂ ਤੇ ਵਿਆਜ ਸਮੇਤ ਰਾਸ਼ੀ ਜਮ੍ਹਾਂ ਕਰਵਾ ਦਿੱਤੀ ਹੈ। ਇਸ ਵਿੱਚ ਹਿਮਾਚਲ ਤੋਂ ਐਸਜੀਪੀਸੀ ਮੈਂਬਰ ਦਲਜੀਤ ਸਿੰਘ ਭਿੰਡਰ ਤੇ ਉਹਨਾਂ ਦਾ ਭਰਾ ਵੀ ਮੁਲਜ਼ਮਾਂ ਦੇ ਵਿੱਚ ਸ਼ਾਮਲ ਮੰਨਿਆ ਗਿਆ। ਇਸ ਮਾਮਲੇ ਨੂੰ ਲੈ ਕੇ ਲਗਾਤਾਰ ਸੈਸ਼ਨ ਦੇ ਵਿੱਚ ਵੀ dinesh chadha ਵਿਧਾਨ ਸਭਾ ਦੇ ਜਿਹੜੇ ਮੈਂਬਰ ਵੀ ਨੇ, ਉਹਨਾਂ ਨੇ ਵਿਧਾਨ ਸਭਾ ਸੈਸ਼ਨ ਦੇ ਵਿੱਚ ਇਸ ਮੁੱਦੇ ਨੂੰ ਚੁੱਕਿਆ ਸੀ।
ਔਰ ਇਸ ਵਿੱਚ ਦਿਲਚਸਪੀ ਦਿਖਾਉਂਦਿਆਂ ਹੋਇਆਂ ਮਾਮਲੇ ਨੂੰ ਚੁੱਕਿਆ ਤੇ ਉਸ ਤੋਂ ਬਾਅਦ ਸਿੱਟਾ ਇਹ ਨਿਕਲਦਾ ਹੈ। ਜੰਗਲਾਤ ਵਿਭਾਗ ਵੱਲੋਂ ਪੰਜਾਬ ਸਰਕਾਰ ਦੀ ਮਨਜ਼ੂਰੀ ਤੋਂ ਕੁਝ ਸਾਲ ਪਹਿਲਾਂ ਨੂਰਪੁਰ ਬੇਦੀ ਖੇਤਰ ਵਿੱਚ ਗੈਰ ਜੰਗਲਾਤ ਖੇਤਰ ਲਈ ਖਰੀਦੀ ਗਈ ਚੁਰੰਜਾ ਏਕੜ ਅੱਠ ਮਰਲੇ ਜ਼ਮੀਨ ਦੇ ਸੌਦੇ ਵਿੱਚ ਬੇਨਿਯਮੀਆਂ ਪਾਏ ਜਾਣ ਮਗਰੋਂ ਸੰਬੰਧਿਤ ਜ਼ਮੀਨ ਮਾਲਕਾਂ ਤੇ ਹੋਰ ਅਧਿਕਾਰੀਆਂ ਖਿਲਾਫ ਵੀ ਜਿਹੜਾ ਕੇਸ ਦਰਜ ਕਰ ਦਿੱਤਾ ਗਿਆ ਔਰ ਉਸ ਦੀ ਰਜਿਸਟਰੀ ਵੀ ਰੱਦ ਕਰਨ ਦਾ ਹੁਣ ਹੁਕਮ ਦਿੱਤਾ ਗਿਆ ਤੇ ਨਾਲ ਹੀ ਜਿਹੜੀ ਰਾਸ਼ੀ ਹਾਸਲ ਕੀਤੀ ਗਈ ਉਹ ਵਿਆਜ ਸਮੇਤ ਮੋੜਨ ਦਾ ਹੁਕਮ ਦਿੱਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਇਹ ਵੀ ਜਾਣਕਾਰੀ ਮਿਲਦੀ ਹੈ ਕਿ ਪਿਛਲੀ ਸਰਕਾਰ ਸਮੇਂ ਨੂਰਪੁਰ ਬੇਦੀ ਇਲਾਕੇ ਵਿੱਚ ਵੱਡੇ ਪੱਧਰ ਤੇ ਜੰਗਲਾਤ ਜ਼ਮੀਨ ਦਾ ਇੱਕ ਘਪਲਾ ਹੋਇਆ। ਜਿਹੜੀ ਜ਼ਮੀਨ ਬਹੁਤ ਸਸਤੀ ਸੀ ਉਸ ਨੂੰ ਕੁਝ ਵਿਅਕਤੀਆਂ ਨੇ ਸਰਕਾਰ ਨੂੰ ਮਹਿੰਗੇ ਭਾਅ ਵੇਚ ਦਿੱਤਾ। ਇਹ ਮਾਮਲਾ ਵਿਧਾਨ ਸਭਾ ਦੇ ਵਿੱਚ ਜਦੋਂ ਚੱਕਿਆ ਗਿਆ ਤੇ ਉਦੋਂ ਇਹ ਸਾਰੀ ਜਾਣਕਾਰੀ ਵੀ ਦਿਨੇਸ਼ ਚੱਢਾ ਵੱਲੋਂ ਦਿੱਤੀ ਗਈ। ਕਾਨੂੰਨੀ ਪਹਿਲੂਆਂ ਅਨੁਸਾਰ ਕੇਸ ਵੀ ਦਰਜ ਕੀਤਾ ਗਿਆ ਸੀ। ਇਸ ਤੋਂ ਬਾਅਦ ਮਾਮਲੇ ਵਿੱਚ ਨਾਮਜ਼ਦ ਮੁਲਜ਼ਮਾਂ ਤੋਂ ਪੁੱਛ ਪੜਤਾਲ ਵੀ ਹੁੰਦੀ ਹੈ ਤੇ ਅਦਾਲਤ ਨੇ ਇਹਨਾਂ ਵਿਅਕਤੀਆਂ ਵੱਲੋਂ ਸਸਤੀ ਜ਼ਮੀਨ ਮਹਿੰਗੇ ਭਾਅ ਵਿੱਚ ਵੇਚ ਕੇ ਕਮਾਏ ਪੈਸੇ ਸਰਕਾਰ ਨੂੰ ਵਾਪਸ ਕਰਨ ਦੇ ਹੁਕਮ ਜਾਰੀ ਕੀਤੇ ਸਨ। ਇਹ ਰਕਮ ਵਿਆਜ ਸਮੇਤ ਕਰੀਬ ਛੇ ਕਰੋੜ ਸੈਂਤੀ ਲੱਖ ਰੁਪਏ ਦੀ ਵੱਡੀ ਰਕਮ ਜੰਗਲਾਤ ਵਿਭਾਗ ਦੇ ਖਾਤੇ ਵਿੱਚ ਜਮ੍ਹਾਂ ਕਰਵਾ ਦਿੱਤੀ ਗਈ ਹੈ। ਫਿਲਹਾਲ ਸਰਕਾਰੀ ਖਾਤੇ ਵਿੱਚ ਸਿਰਫ ਘਪਲੇ ਦੀ ਰਕਮ ਹੀ ਜਮ੍ਹਾਂ ਹੋਈ ਹੈ, ਪਰ ਇਸ ਸੰਬੰਧੀ ਦਰਜ ਮਾਮਲਾ ਅਦਾਲਤ ਵਿੱਚ ਚੱਲ ਰਿਹਾ ਹੈ। ਇਸ ਦੌਰਾਨ ਜਿਹੜੇ ਵਿਧਾਇਕ ਚੱਢਾ ਨੇ ਉਹਨਾਂ ਨੇ ਕਿਹਾ ਕਿ ਸੰਬੰਧਿਤ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਵਿਭਾਗ ਅਤੇ ਸਰਕਾਰ ਵੱਲੋਂ ਸਮੂਹਿਕ ਮਾਮਲੇ ਦੀ ਪੈਰਵਾਈ ਕੀਤੀ ਜਾਣੀ ਚਾਹੀਦੀ ਹੈ। ਇਹ ਵੀ ਜਾਣਕਾਰੀ ਹੈ ਕਿ ਉਸ ਅਨੁਸਾਰ ਜਿਹੜੀ ਜੰਗਲਾਤ ਵਿਭਾਗ ਵੱਲੋਂ ਪੁੱਛੇ ਸਵਾਲ ਦੇ ਜਵਾਬ ਵਿੱਚ ਪ੍ਰਾਪਤ ਜਾਣਕਾਰੀ ਅਨੁਸਾਰ ਇਲਾਕੇ ਦੇ ਪਿੰਡ ਕਰੂਰਾਂ ਵਿੱਚ ਸਰਕਾਰ ਦੀ ਪ੍ਰਵਾਨਗੀ ਨਾਲ ਜੰਗਲਾਤ ਵਿਭਾਗ ਵੱਲੋਂ ਚੁਰੰਜਾ ਏਕੜ ਅੱਠ ਮਰਲੇ ਗੈਰ ਜੰਗਲੀ ਰਕਬਾ ਖਰੀਦਿਆ ਗਿਆ ਸੀ। ਖਰੀਦੀ ਗਈ ਜ਼ਮੀਨ ਵਿੱਚ ਨੁਕਸ ਕਾਰਨ ਜੰਗਲਾਤ ਵਿਭਾਗ ਵੱਲੋਂ ਰਜਿਸਟਰੀ ਰੱਦ ਅਤੇ ਰਕਮ ਦੀ ਵਸੂਲੀ ਸੰਬੰਧੀ ਮੁਕੱਦਮਾ ਸਿਵਲ ਮੁਕੱਦਮਾ ਨੰਬਰ ਸਤਾਹਠ ਦੋ ਤਿੰਨ ਵੀਹ ਸੌ ਇੱਕੀ ਨੂੰ ਸੀਨੀਅਰ ਡਿਵੀਜ਼ਨ ਦੀ ਅਦਾਲਤ ਵਿੱਚ ਦਰਜ ਕੀਤਾ ਗਿਆ ਸੀ। ਉਸ ਵਕਤ ਕਾਂਗਰਸ ਦੀ ਸਰਕਾਰ ਸੀ। ਸਰਕਾਰ ਵੱਲੋਂ ਦਿੱਤੇ ਹੁਕਮਾਂ ਨੂੰ ਧਿਆਨ ਵਿੱਚ ਰੱਖਦਿਆਂ ਥਾਣਾ ਨੂਰਪੁਰ ਬੇਦੀ ਵਿਖੇ ਜ਼ਮੀਨ ਮਾਲਕਾਂ ਅਮਰਿੰਦਰ ਸਿੰਘ ਭਿੰਡਰ, ਦਲਜੀਤ ਸਿੰਘ ਭਿੰਡਰ ਤੇ ਕਮਲ ਕਿਸ਼ੋਰ ਵਿਰੁੱਧ ਅਠਾਈ ਛੇ ਵੀਹ ਸੌ ਬਾਈ ਨੂੰ ਐਫ ਆਈ ਆਰ ਜਿਹੜੀ ਹੈ ਭਿੰਡਰ ਭਰਾਵਾਂ ਵੱਲੋਂ ਹਾਈ ਕੋਰਟ ਵਿੱਚ ਜ਼ਮਾਨਤ ਲਈ ਪਟੀਸ਼ਨ ਦਾਇਰ ਕੀਤੀ ਗਈ, ਜਿਸ ਤੇ ਹਾਈ ਕੋਰਟ ਵੱਲੋਂ ਨੌ ਗਿਆਰਾਂ ਵੀਹ ਸੌ ਬਾਈ ਨੂੰ ਦਿੱਤੇ ਗਏ ਹੁਕਮਾਂ ਅਨੁਸਾਰ ਦੋਸ਼ੀਆਂ ਨੂੰ ਜ਼ਮੀਨ ਦੀ ਕੀਮਤ ਸਮੇਤ ਅੱਠ ਫੀਸਦੀ ਵਿਆਜ ਸਮੇਤ ਛੇ ਕਰੋੜ ਸੈਂਤੀ ਲੱਖ ਰੁਪਏ ਦੀ ਰਕਮ ਵਸੂਲਣ ਦੇ ਹੁਕਮ ਦਿੱਤੇ ਗਏ ਸਨ। ਜੰਗਲਾਤ ਨਿਗਮ ਇਸ ਸੰਬੰਧੀ ਸਰਕਾਰ ਵੱਲੋਂ ਵਿਭਾਗੀ ਖਰੀਦ ਕਮੇਟੀ ਦੇ ਅਧਿਕਾਰੀਆਂ ਖਿਲਾਫ ਵੀ ਕਾਰਵਾਈ ਕੀਤੀ ਜਾ ਰਹੀ ਹੈ। ਹੁਣ ਇਹ ਮਾਮਲਾ ਇੱਥੋਂ ਤੱਕ ਤਾਂ ਪੁੱਜਿਆ, ਘੱਟੋ ਘੱਟ ਜਿਹੜੇ ਮੁਲਜ਼ਮ ਅੜਿੱਕੇ ਚੜ੍ਹੇ ਸਨ, ਜਿਨ੍ਹਾਂ ਦੇ ਖਿਲਾਫ ਐਫ ਆਈ ਆਰ ਵੀ ਦਰਜ ਹੁੰਦੀ ਹੈ, ਉਹਨਾਂ ਨੇ ਛੇ ਕਰੋੜ ਸੈਂਤੀ ਲੱਖ ਰੁਪਈਆ ਜਮ੍ਹਾਂ ਤਾਂ ਕਰਵਾ ਦਿੱਤਾ ਹੈ, ਰਾਸ਼ੀ ਜਮ੍ਹਾਂ ਕਰਵਾਈ ਹੈ, ਪਰ ਗੱਲ ਇੱਥੇ ਨਹੀਂ ਮੁੱਕਦੀ। ਮੁਲਜ਼ਮਾਂ ਨੂੰ ਹੋਰ ਇਸ ਮਸਲੇ ਦੇ ਵਿੱਚ ਕੀਤੇ ਗਏ ਘਪਲੇ ਦੇ ਬਦਲੇ ਹੋਰ ਕੀ ਸਜ਼ਾ ਦਿੱਤੀ ਜਾਂਦੀ ਹੈ, ਹਾਲੇ ਵਿਚਾਰ ਅਧੀਨ ਕੇਸ ਹੈ। ਅਦਾਲਤ ਦੇ ਵੱਲੋਂ ਫੈਸਲਾ ਆਵੇਗਾ ਕਿ ਇਸ ਮਾਮਲੇ ਦੇ ਵਿੱਚ ਕੀ ਕੀਤਾ ਜਾਂਦਾ ਹੈ। ਔਰ ਇਸ ਮਸਲੇ ਦੇ ਵਿੱਚ ਜਿਹੜੇ ਢੰਗ ਦੇ ਨਾਲ ਪੈਰਵਾਈ ਕੀਤੀ ਗਈ, ਜਿਸ ਵੱਲੋਂ ਵੀ ਇਸ ਵਿੱਚ ਭੂਮਿਕਾ ਨਿਭਾਈ ਗਈ ਇਸ ਅੰਜਾਮ ਤੱਕ ਲਿਆਉਣ ਲਈ, ਚਾਹੇ ਉੱਥੋਂ ਦੇ ਵਿਧਾਇਕ ਹੋਣ ਜਾਂ ਸਥਾਨਕ ਲੋਕ ਹੋਣ ਜਾਂ ਹੋਰ ਸਮਾਜਿਕ ਕਾਰਕੁਨ ਹੋਣ, ਉਹਨਾਂ ਦੇ ਲਈ ਇੱਕ ਚੰਗੀ ਗੱਲ ਹੈ ਕਿ ਉਹਨਾਂ ਨੇ ਇਸ ਗੱਲ ਦੀ ਪੈਰਵਾਈ ਕੀਤੀ ਤੇ ਘੱਟੋ ਘੱਟ ਉਹ ਜਿਹੜਾ ਸਰਕਾਰ ਨੂੰ ਲੱਗਿਆ ਚੂਨਾ ਸੀ, ਉਹ ਜੰਗਲਾਤ ਮਹਿਕਮੇ ਦੇ ਖਾਤੇ ਵਿੱਚ ਮੁੜ ਆਏ ਨੇ ਪੈਸੇ ਵਿਆਜ ਸਮੇਤ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਹੋਰ ਜਿਹੜੇ ਇਸ ਸਰਕਾਰ ਦੇ ਦੌਰਾਨ ਵੱਖੋ ਵੱਖਰੇ ਧੰਦਿਆਂ ਦੇ ਵਿੱਚ ਸ਼ਾਮਲ ਨੇ, ਜਿਹੜੇ ਪਹਿਲਾਂ ਇਹ ਮੁੱਦਾ ਚੁੱਕਦੇ ਸੀ ਕਿ ਥਾਂ ਥਾਂ ਦੇ ਉੱਤੇ ਘਪਲੇਬਾਜ਼ੀਆਂ ਹੋ ਰਹੀਆਂ ਨੇ, ਪੁਰਾਣੀਆਂ ਸਰਕਾਰਾਂ ਦੇ ਵੇਲੇ ਮੁੱਦਿਆਂ ਨੂੰ ਉਜਾਗਰ ਕਰਦੇ ਰਹੇ ਨੇ ਸਮੇਂ-ਸਮੇਂ ਤੇ, ਪਰ ਇਸ ਸਰਕਾਰ ਦੇ ਦੌਰਾਨ ਕਿਸ ਕਿਸ ਨੇ ਕਿੱਥੇ, ਖਾਸ ਕਰਕੇ ਰੋਪੜ ਇਲਾਕੇ ਦੇ ਵਿੱਚ ਮਾਈਨਿੰਗ ਦੇ ਧੰਦੇ ਵਿੱਚ ਕੀ ਕੁਝ ਕੀਤਾ ਹੈ, ਉਹ ਮਾਮਲੇ ਕਦੋਂ ਉਜਾਗਰ ਹੋਣਗੇ, ਹਾਲੇ ਉਹ ਸਵਾਲ ਬਣਿਆ ਰਹੇਗਾ। ਹਾਲਾਂਕਿ ਚਾਹੇ ਉਹ ਜੰਗਲਾਤ ਮਹਿਕਮਾ ਹੋਵੇ ਜਾਂ ਮਾਈਨਿੰਗ ਦਾ ਮਹਿਕਮਾ, ਉੱਥੇ ਮੌਜੂਦਾ ਸਰਕਾਰ ਦੇ ਵਿੱਚ ਕਿਸ ਨੇ ਮਿਲੀ ਭੁਗਤ ਦੇ ਨਾਲ, ਚਾਹੇ ਉਹ ਸਿਵਲ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਉਸ ਦੇ ਨਾਲ ਮਿਲੀ ਭੁਗਤ ਕਰਕੇ ਕਿਹੜੇ-ਕਿਹੜੇ ਰਸੂਖਦਾਰਾਂ ਨੇ, ਸਿਆਸਤਦਾਨਾਂ ਨੇ ਆਪਣੇ ਘਰ ਭਰੇ ਨੇ, ਉਹਨਾਂ ਦੇ ਜਿਹੜੇ ਜਿਹੜੇ ਘਰ ਤੇ ਮਹਿਲ ਜਿਹੜੇ ਉਸਰੇ ਨੇ, ਬਾਗੋ ਬਾਗ ਹੋ ਗਏ ਨੇ, ਉਹਨਾਂ ਦੀ ਜਾਂਚ ਪੜਤਾਲ ਦੇ ਲਈ ਕੌਣ ਹਾਮੀ ਭਰੇਗਾ, ਕੌਣ ਮਲਾਹ ਬਣੇਗਾ, ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ, ਦੇਖਣ ਵਾਲੀ ਗੱਲ ਹੋਵੇਗੀ। ਪਰ ਇਸ ਮਾਮਲੇ ਦੇ ਵਿੱਚ ਘੱਟੋ ਘੱਟ ਇਹ ਇੱਕ ਚੰਗਾ ਸੰਕੇਤ ਜ਼ਰੂਰ ਮਿਲਿਆ ਕਿ ਮੁਲਜ਼ਮਾਂ ਨੇ ਉਹ ਰਾਸ਼ੀ ਜਮ੍ਹਾਂ ਕਰਵਾ ਦਿੱਤੀ ਹੈ ਜੰਗਲਾਤ ਮਹਿਕਮੇ ਦੇ ਖਾਤੇ ਵਿੱਚ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਸ ਬਾਬਤ ਕੀ ਕੀ ਅਪਡੇਟ ਸਾਹਮਣੇ ਆਉਂਦੇ ਨੇ, ਇਸ ਬਾਰੇ ਸਾਡੀ ਨਜ਼ਰ ਬਣੀ ਰਹੇਗੀ ਔਰ ਜੋ ਵੀ ਜਾਣਕਾਰੀ ਸਾਹਮਣੇ ਆਵੇਗੀ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।